ਸਰਕਾਰ ਨੇ ਮੁੜ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨਾਲ ਮੀਟਿੰਗਾਂ ਦਾ ਦੌਰ ਕੀਤਾ ਸ਼ੁਰੂ। ਸਰਕਾਰ ਵੱਲੋਂ ਮਨਿਸਟਰੀਅਲ ਸਰਵਿਸ ਯੂਨੀਅਨ ਨਾਲ ਮੀਟਿੰਗ ਕਰਕੇ ਮੰਗਾਂ ਉੱਪਰ ਕੀਤਾ ਗਿਆ ਵਿਚਾਰ ਵਟਾਂਦਰਾ। ਸਰਕਾਰ ਵੱਲੋਂ ਮਨਿਸਟਰੀਅਲ ਸਰਵਿਸ ਯੂਨੀਅਨ ਦੀਆਂ ਮੰਗਾਂ ਤੇ ਵਿਚਾਰ ਕਰਨ ਦਾ ਦਿੱਤਾ ਭਰੋਸਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ Mind Kosh ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਇੱਕ ਇਨਫੋਰਮੇਟਿਵ ਪਲੇਟਫਾਰਮ ਹੈ ਜਿਸ ਦੇ ਵਿੱਚ ਜੌਬ ਅਲਰਟਸ, ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਲੰਬੇ ਸਮੇਂ ਤੋਂ ਮਨਿਸਟਰੀਅਲ ਸਰਵਿਸ ਯੂਨੀਅਨ ਦੀਆਂ ਮੰਗਾਂ ਜਿਹੜੀਆਂ ਲਟਕੀਆਂ ਪਈਆਂ ਸਨ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅਫਸਰਸ਼ਾਹੀ ਨੂੰ ਇਹ ਆਦੇਸ਼ ਦਿੱਤੇ ਸੀ ਕਿ ਉਹ ਇਹਨਾਂ ਮੰਗਾਂ ਉੱਪਰ ਯੂਨੀਅਨ ਨਾਲ ਮੀਟਿੰਗ ਕਰਕੇ ਮਸਲੇ ਹੱਲ ਕੀਤੇ ਜਾਣ। ਹੁਣ Punjab State Ministerial Service Union ਦੀ ਸਕੱਤਰ ਪਰਸੋਨਲ ਦੀ ਪ੍ਰਧਾਨਗੀ ਹੇਠ ਸਕੱਤਰੇਤ 'ਚ ਮੀਟਿੰਗ ਹੋਈ ਹੈ। ਇਸ ਮੀਟਿੰਗ ਦੀ ਬਕਾਇਦਾ ਪ੍ਰੋਸੀਡਿੰਗ ਵੀ ਜਾਰੀ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਜੋ ਮੰਗਾਂ ਰੱਖੀਆਂ ਗਈਆਂ, ਅਗਰ ਉਹਨਾਂ ਦੀ ਗੱਲ ਕਰੀਏ ਤਾਂ ਪਹਿਲੀ ਮੰਗ ਰੱਖੀ ਗਈ ਕਿ ਸਟੈਨੋ ਟਾਈਪਿਸਟ ਤੋਂ ਅੱਗੇ ਪਦ ਉੱਨਤੀ ਵਾਸਤੇ ਟੈਸਟ ਨਾ ਲਏ ਜਾਣ। ਇਸ ਦੇ ਬਾਰੇ ਫੈਸਲਾ ਇਹ ਹੋਇਆ ਕਿ ਸਟੈਨੋ ਟਾਈਪਿਸਟ ਦਾ ਅਗਰ ਪਦ ਉੱਨਤੀ ਦੇ ਲਈ ਟੈਸਟ ਨਾ ਲਿਆ ਗਿਆ ਤਾਂ ਇਸ ਦਾ ਸਰਕਾਰੀ ਕੰਮਕਾਜ ਤੇ ਪ੍ਰਭਾਵ ਪੈ ਸਕਦਾ ਹੈ। ਫਿਰ ਵਿਚਾਰ ਵਟਾਂਦਰੇ ਉਪਰੰਤ ਜਥੇਬੰਦੀ ਦੇ ਨੁਮਾਇੰਦਿਆਂ ਵੱਲੋਂ ਸਟੈਨੋ ਟਾਈਪਿਸਟ ਤੋਂ ਅੱਗੇ ਪਦ ਉੱਨਤੀ ਲਈ ਲਏ ਜਾਣ ਵਾਲੇ ਟੈਸਟ ਦੀ ਸਪੀਡ ਵਰਡ ਲਿਮਟ ਘਟਾਉਣ ਦੀ ਬੇਨਤੀ ਕੀਤੀ ਗਈ ਔਰ ਇਸ ਸੁਝਾਅ ਨੂੰ ਮੰਗ ਦੇ ਰੂਪ ਵਿੱਚ ਰੱਖ ਲਿਆ ਗਿਆ ਅਤੇ ਅਧਿਕਾਰੀਆਂ ਵੱਲੋਂ ਇਸ ਮੰਗ ਦੇ ਉੱਪਰ ਵਿਚਾਰ ਕਰਕੇ ਇਸ ਮੰਗ ਨੂੰ ਮੰਨਣ ਦਾ ਭਰੋਸਾ ਦਿੱਤਾ ਗਿਆ ਹੈ। ਇਸ ਤਰ੍ਹਾਂ ਦੂਸਰੀ ਮੰਗ ਦੀ ਗੱਲ ਕਰੀਏ ਤਾਂ ਯੂਨੀਅਨ ਨੇ ਸਟੈਨੋ ਟਾਈਪਿਸਟਾਂ ਲਈ ਪਦ ਉੱਨਤੀ ਦੇ ਮੌਕੇ ਮੁਹੱਈਆ ਕਰਨ ਸੰਬੰਧੀ ਵੀ ਮੰਗ ਰੱਖੀ। ਜਥੇਬੰਦੀ ਵੱਲੋਂ ਕਮੇਟੀ ਦੇ ਧਿਆਨ ਵਿੱਚ ਲਿਆਂਦਾ ਗਿਆ ਕਿ ਕੁਝ ਵਿਭਾਗਾਂ ਵਿੱਚ ਸਟੈਨੋ ਕਾਡਰ ਦੀ ਪਦ ਉੱਨਤੀ ਦੇ ਅਫਸਰ ਬਹੁਤ ਹੀ ਘੱਟ ਹਨ, ਜਿਸ ਕਰਕੇ ਇਸ ਕਾਡਰ ਦੇ ਅਧਿਕਾਰੀ ਬਿਨਾਂ ਪਦ ਉੱਨਤੀ ਦੇ ਹੀ ਰਿਟਾਇਰ ਹੋ ਜਾਂਦੇ ਨੇ। ਜਥੇਬੰਦੀ ਵੱਲੋਂ ਸੁਝਾਅ ਦਿੱਤਾ ਗਿਆ ਕਿ ਸਟੈਨੋ ਟਾਈਪਿਸਟਾਂ ਨੂੰ ਪਦ ਉੱਨਤੀ ਦੇ ਮੌਕੇ ਮੁਹੱਈਆ ਕਰਵਾਏ ਜਾਣ ਜਾਂ ਫਿਰ ਜਿਹੜੇ ਵਿਭਾਗਕ ਦਫ਼ਤਰਾਂ ਵਿੱਚ ਸਟੈਨੋ ਕਾਡਰ ਲਈ ਪ੍ਰਮੋਸ਼ਨ ਚੈਨਲ ਘੱਟ ਹਨ, ਉੱਥੇ ਸਟੈਨੋ ਕਾਡਰ ਨੂੰ ਟਾਈਪ ਸਕੇਲ ਦਿੱਤੇ ਜਾਣ। ਵਿਚਾਰ ਵਟਾਂਦਰੇ ਉਪਰੰਤ ਫੈਸਲਾ ਹੋਇਆ ਕਿ ਇਸ ਮਾਮਲੇ ਨੂੰ ਸੰਬੰਧਿਤ ਦਫ਼ਤਰਾਂ ਅਤੇ ਵਿੱਤ ਵਿਭਾਗਾਂ ਨਾਲ ਸਲਾਹ ਮਸ਼ਵਰਾ ਕਰਨ ਦਾ ਕਰਕੇ ਇਹਨਾਂ ਮੰਗਾਂ ਨੂੰ ਮੰਨਣ ਦਾ ਭਰੋਸਾ ਵੀ ਦਿੱਤਾ ਗਿਆ। ਤੀਸਰੀ ਮੰਗ ਦੀ ਗੱਲ ਕਰੀਏ ਤਾਂ ਸੀਨੀਅਰ ਸਹਾਇਕ ਤੋਂ ਸੁਪਰਡੈਂਟ ਗ੍ਰੇਡ 2 ਦੀ ਤਰੱਕੀ ਲਈ ਲੋੜੀਂਦਾ ਤਜਰਬਾ ਘਟਾਇਆ ਜਾਵੇ। ਜਥੇਬੰਦੀ ਦੀ ਇਸ ਮੰਗ ਦੇ ਸਬੰਧ ਵਿੱਚ ਵਿਚਾਰ ਕੀਤਾ ਗਿਆ। ਵੱਖ-ਵੱਖ ਅਦਾਰਿਆਂ ਵੱਲੋਂ ਸੁਪਰਡੈਂਟ ਗ੍ਰੇਡ 2 ਦੀ ਤਰੱਕੀ ਲਈ ਲੋੜੀਂਦਾ ਤਜਰਬਾ ਨਿਰਧਾਰਤ ਕੀਤਾ ਹੋਇਆ ਹੈ, ਜਿਸ ਸੰਬੰਧੀ ਪ੍ਰਬੰਧਕੀ ਵਿਭਾਗਾਂ ਵੱਲੋਂ ਆਪਣੇ ਵਿਭਾਗੀ ਸੇਵਾ ਨਿਯਮਾਂ 'ਚ ਸੋਧ ਕਰਵਾਉਣ ਵਿੱਚ ਬਹੁਤ ਸਮਾਂ ਲੱਗੇਗਾ। ਇਸ ਮਾਮਲੇ ਨੂੰ ਵੀ ਘੋਖਣ ਦਾ ਭਰੋਸਾ ਜਿਹੜਾ ਹੈਗਾ ਉਹ ਦਿੱਤਾ ਗਿਆ। ਇਸ ਤੋਂ ਇਲਾਵਾ ਇਹ ਵੀ ਮੰਗ ਰੱਖੀ ਗਈ ਸੀ ਕਿ ਸੀਨੀਅਰ ਸਹਾਇਕਾਂ ਦੀ 100% ਭਰਤੀ ਪ੍ਰਮੋਸ਼ਨ ਰਾਹੀਂ ਕੀਤੀ ਜਾਵੇ। ਜਥੇਬੰਦੀ ਵੱਲੋਂ ਕਮੇਟੀ ਨੂੰ ਦੱਸਿਆ ਗਿਆ ਸੀ ਕਿ ਕਲਰਕ ਅਤੇ ਸੀਨੀਅਰ ਸਹਾਇਕ ਦੀ ਭਰਤੀ ਲਈ ਨਿਰਧਾਰਤ ਯੋਗਤਾ ਗ੍ਰੈਜੂਏਸ਼ਨ ਅਤੇ ਫੀਲਡ ਆਫੀਸਰ 'ਚ ਸੀਨੀਅਰ ਸਹਾਇਕ ਦੀ ਭਰਤੀ ਦੀਆਂ ਅਸਾਮੀਆਂ ਖਾਲੀ ਰਹਿਣ ਨਾਲ ਕਲਰਕ ਬਤੌਰ ਸੀਨੀਅਰ ਸਹਾਇਕ ਤੱਕ ਪ੍ਰਮੋਸ਼ਨ ਹੋਣ ਤੋਂ ਵਾਂਝੇ ਰਹਿ ਜਾਂਦੇ ਹਨ। ਵਿਚਾਰ ਵਟਾਂਦਰੇ ਅਨੁਸਾਰ ਜਥੇਬੰਦੀ ਵੱਲੋਂ ਸੁਝਾਅ ਦਿੱਤਾ ਗਿਆ ਕਿ ਤਰੱਕੀ ਅਤੇ ਸਿੱਧੀ ਭਰਤੀ ਰਾਹੀਂ ਭਰੀਆਂ ਜਾਣ ਵਾਲੀਆਂ ਸੀਨੀਅਰ ਸਹਾਇਕ ਦੀਆਂ ਅਸਾਮੀਆਂ ਦੀ ਨਿਰਧਾਰਤ ਪ੍ਰਤੀਸ਼ਤਤਾ ਤੇ ਮੁੜ ਵਿਚਾਰ ਕੀਤਾ ਜਾਵੇ ਅਤੇ ਤਰੱਕੀ ਰਾਹੀਂ ਭਰੀਆਂ ਜਾਣ ਵਾਲੀਆਂ ਅਸਾਮੀਆਂ ਦਾ ਕੋਟਾ ਵਧਾਇਆ ਜਾਵੇ। ਇਸ ਸਬੰਧ ਵਿੱਚ ਸਕੱਤਰ ਪਰਸੋਨਲ ਵੱਲੋਂ ਜਥੇਬੰਦੀ ਦੇ ਸੁਝਾਅ ਨੂੰ ਮੰਨਣ ਅਤੇ ਉਹਨਾਂ ਨੂੰ ਸੁਝਾਅ ਨੂੰ ਘੋਖਣ ਦਾ ਭਰੋਸਾ ਦਿੱਤਾ ਗਿਆ। ਅਗਲੀ ਮੰਗ ਦੀ ਗੱਲ ਕਰੀਏ ਤਾਂ ਤਰਸ ਦੇ ਆਧਾਰ ਤੇ ਰੱਖੇ ਜਾਣ ਵਾਲੇ ਕਰਮਚਾਰੀਆਂ ਨੂੰ ਟਾਈਪ ਟੈਸਟ ਸੰਬੰਧੀ ਸ਼ਰਤ ਤੋਂ ਢਿੱਲ ਦਿੱਤੀ ਜਾਣ ਬਾਰੇ ਗੱਲ ਕੀਤੀ ਗਈ। ਸਕੱਤਰ ਪਰਸੋਨਲ ਵੱਲੋਂ ਜਥੇਬੰਦੀ ਨੂੰ ਦੱਸਿਆ ਗਿਆ ਕਿ ਤਰਸ ਦੇ ਆਧਾਰ ਤੇ ਰੱਖੇ ਜਾਣ ਵਾਲੇ ਕਰਮਚਾਰੀਆਂ ਨੂੰ ਟਾਈਪ ਟੈਸਟ ਤੋਂ ਛੋਟ ਦੇਣਾ ਸਰਕਾਰੀ ਕੰਮ ਹਿੱਤ ਵਿੱਚ ਨਹੀਂ ਹੋਵੇਗਾ। ਇਸ ਤੇ ਜਥੇਬੰਦੀ ਵੱਲੋਂ ਸੁਝਾਅ ਦਿੱਤਾ ਗਿਆ ਕਿ ਤਰਸ ਦੇ ਆਧਾਰ ਤੇ ਰੱਖੇ ਜਾਣ ਵਾਲੇ ਕਰਮਚਾਰੀਆਂ ਨੂੰ ਟਾਈਪ ਟੈਸਟ 'ਚ ਸਮਾਂ ਵਧਾਉਣ, ਸ਼ਬਦਾਂ ਦੀ ਲਿਮਟ ਘਟਾਉਣ, ਰਾਵੀ ਫੌਂਟ ਦੀ ਬਜਾਏ ਹੋਰ ਲਿਪੀ 'ਚ ਟੈਸਟ ਲੈਣ ਸੰਬੰਧੀ ਜਿਹੜਾ ਉਹ ਮੰਗ ਰੱਖੀ ਗਈ, ਸੁਝਾਅ ਦਿੱਤਾ ਗਿਆ। ਇਸ ਮੰਗ ਨੂੰ ਵੀ ਪੈਨਲ ਵੱਲੋਂ ਘੋਖਣ ਦਾ ਜਿਹੜਾ ਸੀ ਉਹ ਭਰੋਸਾ ਦਿੱਤਾ ਗਿਆ ਅਤੇ ਇਹ ਆਸ ਜਤਾਈ ਗਈ ਕਿ ਇਹਨਾਂ ਮੰਗਾਂ ਨੂੰ ਵੱਖ-ਵੱਖ ਵਿਭਾਗਾਂ ਦੀਆਂ ਟਿੱਪਣੀਆਂ ਤੋਂ ਬਾਅਦ ਅਤੇ ਘੋਖਣ ਤੋਂ ਬਾਅਦ ਜ਼ਰੂਰ ਪੂਰਾ ਕੀਤਾ ਜਾਵੇਗਾ। ਤੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤੋ thank you.